ਦੇਖੋ ਹੋਰ ਦੇਖੀ ਇਹ ਇਹ ਮਤਲਬ ਕਿਸ ਲੈਵਲ ਦੇ ਇੱਕ ਆਪ ਨੇ ਕਿਸ ਲੈਵਲ ਦੇ ਇਹ ਪੈਸੇ ਨਾਲ ਕਿਸ ਜਾਨ ਨਿਕਲ ਜਾਂਦੀ ਹੈ ਨਾ ਜਿਹੜਾ ਅੱਡਾ ਬਣਾਇਆ ਸੀ ਕਪੂਥਲਾ ਹਾਊਸ ਜਿੱਥੋਂ ਇਲੈਕਸ਼ਨ ਕਮਿਸ਼ਨ ਨੇ ਫੜੇ ਉੱਥੇ ਗੇਟ ਤੇ ਰਜਿਸਟਰ ਸੀ ਇਹਨਾਂ ਦੇ ਦਿੱਲੀ ਵਾਲੇ ਨਹੀਂ ਬੈਠੇ ਹੁਣ ਜਿਹਦਾ ਰਜਿਸਟਰ ਚ ਨਾਂ ਨਹੀਂ ਆਇਆ ਜਿਨ੍ਹਾਂ ਜਿੰਨਾ ਜਿੰਨਾ ਐਸਐਸਪੀਆ ਨੂੰ ਜਿੰਨੇ ਜਿੰਨਾ ਪੈਸਾ ਲਾਇਆ ਸੀ ਜਿਨ੍ਹਾਂ ਦਿਨ ਕਮਿਸ਼ਨਰਾਂ ਨੂੰ ਜਾਂ ਹੋਰ ਪੁਲਿਸ ਵਾਲਿਆਂ ਨੂੰ ਪੈਸਾ ਲਾਇਆ ਸੀ ਉਹ ਜਿਹਦਾ ਜਿਹਦਾ ਪੈਸਾ ਨਹੀਂ ਪਹੁੰਚਿਆ ਉਹਨਾਂ ਦੀਆਂ ਬਦਲੀਆਂ ਕੱਲਾ ਜਿਹੜੀਆਂ ਉਹਨਾਂ ਦੀ ਛੁੱਟੀ ਕਰਤੀ ਐ ਐਸਐਸਪੀਆਂ ਵੀ ਕਮਿਸ਼ਨਰੀਆਂ ਛੁੱਟੀਆਂ ਕਰਤੀਆਂ ਜਿਨ੍ਹਾਂ ਦੀ ਜਿਹੜੀ ਲੁੱਟ ਦੀ ਗੋਲਕ ਉਹ ਚ ਜਿਨੇ ਕਪੂਤਲਾ ਉੱਗੇ ਪੈਸਾ ਨਹੀਂ ਦਿੱਤਾ ਉਹ ਸਾਰੇ ਐਸਐਸਪੀ ਜਿਹੜੇ ਉਹ ਲਿਸਟ ਆ ਗਈ ਆ ਅੱਜ ਉਹ ਘਰਾਂ ਨੂੰ ਚਲੇ ਗਏ ਨੇ ਕਿਉਂ ਕਿਉਂਕਿ ਉਹਨਾਂ ਨੇ ਇਹਨਾਂ ਦੇ ਪੈਸੇ ਆ ਜਿਹੜੇ ਉਹ ਰੱਖੇ ਕਈ ਤਾਂ ਅਲੱਗ-ਗੱਲ ਪਰ ਕਈਆਂ ਦੇ ਕੋਲੇ ਉਹਨਾਂ ਨੇ ਜਮ੍ਹਾਂ ਵੀ ਕਰਾਏ ਹੋਏ ਸੀ ਉਹ ਵੀ ਪੈਸੇ ਇਹਨਾਂ ਦੇ ਮਰ ਗਏ ਕਿਉਂਕਿ ਅੱਗੇ ਅਗਲੀ ਦੀ ਜਦੋਂ ਇਹਨਾਂ ਦਾ ਲੀਡਰ ਹੀ ਹਾਰ ਗਿਆ ਤੇ ਉਹ ਤੁਹਾਨੂੰ ਪਤਾ ਫਿਰ ਪੈਸੇ ਰਹਿ ਜਾਂਦੇ ਹੁੰਦੇ ਤੇ ਇਹਨਾਂ ਨੇ ਉਹ ਐਸਐਸਪੀ ਜਿਨ੍ਹਾਂ ਨੇ ਇਹਨਾਂ ਨੂੰ ਪੈਸਾ ਨਹੀਂ ਦਿੱਤਾ ਉਹ ਬਦਲੇ ਹੁਣ ਅਗਲੀ ਵਾਰੀ ਡੀਸੀਆਂ ਦੀ ਜਿਹਨੇ ਤਾਂ ਇੱਕ ਡੀਸੀ ਡਿਸਮਿਸ ਕੀਤਾ ਉਹ ਮੈਸੇਜ ਦਿੱਤਾ ਹੁਣ ਜਿਹਨੇ ਪੈਸੇ ਨਹੀਂ ਪਚਾਏ ਉਹ ਇੱਕ ਮੈਸੇਜ ਦਿੰਦਾ ਹੈ ਵੀ ਭਾਈ ਆਪਣੇ ਆਪਣਾ ਜਿਹੜਾ ਮਹੀਨਾ ਹਫ਼ਤਾ ਹੈ ਹਫ਼ਤਾ ਹਫ਼ਤਾ ਕਹਿੰਦੇ ਐ ਇੱਧਰ ਬੰਬੇਲ ਜਾਂ ਹੋਰ ਆ ਫਿਲਮਾਂ 'ਚ ਜਿਹੜੇ ਕਿਤੇ ਕਿਸੇ ਦਾ ਕੰਮ ਚੱਲਦਾ ਸੀ ਪਹਿਲਾਂ ਉਹ ਸਭ ਕਿਤੇ ਤਾਂ ਬੰਦ ਆ ਹਫ਼ਤਾ ਕਿਤੇ ਨਹੀਂ ਗਾ ਪਰ ਪੰਜਾਬ ਦੇ ਵਿੱਚ ਇਹ ਜਿਹੜਾ ਟੈਕਸ ਜਿਹਨੂੰ ਭੰਗ ਟੈਕਸ ਕਿਹਾ ਜਾਂਦਾ ਹੈ ਉਹ ਜਿਹਨੇ ਨਹੀਂ ਪਚਾਇਆ ਉਹ ਅਫਸਰ ਸਾਰੇ ਹੀ ਬਦਲਤੇ ਹੁਣ ਅਗਲੇ ਅਫਸਰ ਟੀਸੀਆਂ ਤੱਕ ਹੋਰ ਮਹਿਕਮਿਆਂ ਤੱਕ ਪਹੁੰਚਣਗੇ ਇਸ ਕਰਕੇ ਮੈਂ ਲੋਕਾਂ ਨੂੰ ਇੱਕ ਕਲੈਰਟੀ ਦੇਣਾ ਚਾਹਨਾ ਬਈ ਇਹ ਹਾਲਾਤ ਦੇਖ ਲਓ ਕੀ ਨੇ ਜਿਹੜੀ ਕਰਪਸ਼ਨ ਜਿਹੜੀ ਤੁਸੀਂ ਕਹਿੰਦੇ ਹੋ ਨਾ ਵੀ ਥੱਲੇ ਤੱਕ ਲੁੱਟ ਕਿਉ ਮੱਚੀ ਹੈ ਉਹ ਲੁੱਟ ਤਾਂ ਮੱਚੀਆਂ ਵੀ ਪੈਸੇ ਉੱਤੇ ਪਚਾਉਣੇ ਪੁੰਦਿਆਂ ਜਿਹਨੇ ਨਹੀਂ ਪਚਾਏ ਉਹ ਅਹੁਦੇ ਤੋਂ ਜਾਊਗਾ ਤੇ ਬਹੁਤ ਚੰਗੀ ਗੱਲ ਆ ਸਾਡੀ ਸਰਕਾਰ ਆਏਗੀ ਸਾਡੇ ਹੀ ਚੰਗੇ ਅਫਸਰ ਇਮਾਨਦਾਰਾਂ ਨੂੰ ਉਹਨਾਂ ਨੂੰ ਲਾਵਾਂਗੇ ਬਿਲਕੁਲ ਪਰਵਾਹ ਨਾ ਕਰੋ ਬਹੁਤ ਦਿਨ ਥੋੜੇ ਰਹਿ ਗਏ ਆ ਬਿਲਕੁਲ ਤੁਸੀਂ ਇਮਾਨਦਾਰੀ ਨਾਲ ਤੁਹਾਨੂੰ ਲੋਕਾਂ ਦੀ ਇੱਕ ਸੇਵਾ ਮਿਲੀ ਆ ਤੁਸੀਂ ਇਹਨਾਂ ਦੇ ਕਰਕੇ ਬਿਲਕੁਲ ਕਿਸੇ ਨੇ ਦਿਵਾ ਥੱਲੇ ਨਹੀਂ ਆਉਣਾ ਬੇਸ਼ੱਕ ਲਾਉਂਦੇ ਆ ਲਾਉਂਦੇ ਆ ਉਹਦੇ ਪਿੱਛੇ ਨਹੀਂ ਕੰਮ ਕਰੀਦਾ ਉਹਦੇ ਪੈਸੇ ਪਿੱਛੇ ਜਿਹੜਾ ਉਹ ਤੁਹਾਨੂੰ ਨੌਕਰੀ ਕਰਨ ਨੂੰ ਕੋਈ ਜ਼ਰੂਰਤ ਨਹੀਂ ਜੇ ਕੋਈ ਇਹ ਜੀ ਗੱਲ ਦੱਸ ਕਰਦੇ ਆ ਇਹ ਤੇ ਉਹਦੇ ਤੇ ਪ੍ਰੈਸ਼ਰ ਪਾਉਂਦੇ ਆ ਸਾਨੂੰ ਬਸ ਅਸੀਂ ਜ਼ਰੂਰ ਇਹਨਾਂ ਦੇ ਉੱਤੇ ਕਾਰਵਾਈ ਕਰਾਂਗੇ ਇਹ ਹੁਣ ਛੱਡਣੇ ਨਹੀਂ ਇਹ ਲੋਟ ਕਿਨਾਂ ਦੀ ਬੰਦ ਕਰਨੀ ਉਹ ਕਰਨੀ ਆ ਐਸਐਸਪੀ ਸਾਹਿਬ ਜਿਹੜੇ ਲਾਏ ਨੇ ਉਹਨਾਂ ਨੂੰ ਮੈਂ ਸ਼ਾਬਾਸ਼ ਵੀ ਦਿੰਦਾ ਵੀ ਤੁਸੀਂ ਇਹਨਾਂ ਦੇ ਮੂਰੇ ਨਹੀਂ ਚੁਕੇ ਇਹਨਾਂ ਦੀ ਗੋਲਤ ਚ ਪੈਸੇ ਨਹੀਂ ਪਾਏ ਕਰਪਸ਼ਨ ਨਹੀਂ ਕੀਤੀ ਉਹਨਾਂ ਦੇ ਕਹਿਣ ਤੇ ਤੁਹਾਨੂੰ ਮੁਬਾਰਕਵਾਦ ਵੀ ਆ ਤੇ ਇਸ ਕਰਕੇ ਅੱਗੇ ਚੰਗੇ ਜਿਹੜੇ ਆਉਦੇ ਆ ਉਹ ਵੀ ਸਰਕਾਰ ਆਉਣ ਤੇ ਬੀਜੇਪੀ ਤੇ ਮਿਲੂ ਦੇਖੋ ਹੋਰ ਦੇਖੀ ਇਹ ਇਹ ਮਤਲਬ ਕਿਸ ਲੈਵਲ ਦੇ ਇੱਕ ਕਰਪਟ ਨੇ ਕਿਸ ਲੈਵਲ ਦੇ ਇਹ ਪੈਸੇ ਨਾਲ ਕਿਸ ਜਾਨ ਨਿਕਲ ਜਾਂਦੀ ਐ ਨਾ ਜਿਹੜਾ ਅੱਡਾ ਬਣਾਇਆ ਸੀ ਕਪੂਥਲਾ ਹਾਊਸ ਜਿੱਥੋਂ ਇਲੈਕਸ਼ਨ ਕਮਿਸ਼ਨ ਨੇ ਫੜੇ ਉੱਥੇ ਗੇਟ ਤੇ ਰਜਿਸਟਰ ਸੀ ਇਹਨਾਂ ਦੇ ਦਿੱਲੀ ਵਾਲੇ ਨਹੀਂ ਬੈਠੇ ਹੁਣ ਜਿਹਦਾ ਰਜਿਸਟਰ ਚ ਨਾਮ ਨਹੀਂ ਆਇਆ ਜਿਨ੍ਹਾਂ ਜਿੰਨਾ ਜਿੰਨਾ ਐਸਐਸਪੀਆ ਨੂੰ ਜਿੰਨੇ ਜਿੰਨਾ ਪੈਸਾ ਲਾਇਆ ਸੀ ਜਿੰਨਾਂ ਦਿਨ ਕਮਿਸ਼ਨਰਾਂ ਨੂੰ ਜਾਂ ਹੋਰ ਪੁਲਿਸ ਵਾਲਿਆਂ ਨੂੰ ਪੈਸਾ ਲਾਇਆ ਸੀ ਉਹ ਜਿਹਦਾ ਜਿਹਦਾ ਪੈਸਾ ਨਹੀਂ ਪਹੁੰਚਿਆ ਉਹਨਾਂ ਦੀਆਂ ਬਦਲੀਆਂ ਕੱਲ ਆ ਜਿਹੜੀਆਂ ਉਹਨਾਂ ਦੀ ਛੁੱਟੀ ਕਰਤੀ ਐ ਐਸਐਸਪੀਆਂ ਇਹ ਕਮਿਸ਼ਨਰਾਨੀਆਂ ਛੁੱਟੀਆਂ ਕਰਤੀਆਂ ਜਿਨੇ ਇਹਨਾਂ ਦੀ ਜਿਹੜੀ ਲੁੱਟ ਦੀ ਗੋਲਕ ਉਹ ਚ ਜਿਨੇ ਕਬੂਤਲਾ ਅੱਗੇ ਪੈਸਾ ਨਹੀਂ ਦਿੱਤਾ ਉਹ ਸਾਰੇ ਐਸਐਸਪੀ ਜਿਹੜੇ ਉਹ ਲਿਸਟ ਆ ਗਈ ਆ ਅੱਜ ਉਹ ਘਰਾਂ ਨੂੰ ਚਲੇ ਗਏ ਨੇ ਕਿਉਂ ਕਿਉਂਕਿ ਉਹਨਾਂ ਨੇ ਇਹਨਾਂ ਦੇ ਪੈਸੇ ਆ ਜਿਹੜੇ ਉਹ ਰੱਖੇ ਕਈ ਤਾਂ ਅਲੱਗ ਗੱਲ ਪਰ ਕਈਆਂ ਦੇ ਕੋਲ ਉਹਨਾਂ ਨੇ ਜਮ੍ਹਾਂ ਵੀ ਕਰਾਏ ਹੋਏ ਸੀ ਉਹ ਵੀ ਪੈਸੇ ਇਹਨਾਂ ਦੇ ਮਰ ਗਏ ਕਿਉਂਕਿ ਅੱਗੇ ਅਗਲੀ ਦੀ ਚੋਣ ਜਦੋਂ ਇਹਨਾਂ ਦਾ ਲੀਡਰ ਹੀ ਹਾਰ ਗਿਆ ਤੇ ਉਹ ਤੁਹਾਨੂੰ ਪਤਾ ਫਿਰ ਪੈਸੇ ਰਹਿ ਜਾਂਦੇ ਹੁੰਦੇ ਤੇ ਇਹਨਾਂ ਨੇ ਉਹ ਐਸਐਸਪੀ ਜਿਨ੍ਹਾਂ ਨੇ ਇਹਨਾਂ ਨੂੰ ਪੈਸਾ ਨਹੀਂ ਦਿੱਤਾ ਉਹ ਬਦਲੇ ਹੁਣ ਅਗਲੀ ਵਾਰੀ ਡੀਸੀਆਂ ਦੀ ਮੈਂ ਤੇ ਇੱਕ ਡੀਸੀਸ ਜਿਸਨੂੰ ਕੀਤਾ ਉਹ ਮੈਸੇਜ ਦਿੱਤਾ ਹੁਣ ਜਿਹਨੇ ਪੈਸੇ ਨਹੀਂ ਪਚਾਏ ਉਹ ਇੱਕ ਮੈਸੇਜ ਦਿੰਦਾ ਹੈ ਵੀ ਭਾਈ ਆਪਣੇ ਆਪਣਾ ਜਿਹੜਾ ਮਹੀਨਾ ਹਫਤਾ ਹੈ ਹਫਤਾ ਹਫਤਾ ਕਹਿੰਦੇ ਆ ਇੱਧਰ ਬੰਬੇਲ ਜਾਂ ਹੋਰ ਆਫਲਮਾ ਜਿਹੜੇ ਕਿਤੇ ਕਹੇ ਜਾ ਕੰਮ ਚੱਲਦਾ ਸੀ ਪਹਿਲਾਂ ਉਹ ਸਭ ਕਿਤੇ ਤਾਂ ਬੰਦ ਆ ਹਫਤਾ ਕਿਤੇ ਨਹੀਂ ਗਾ ਪਰ ਪੰਜਾਬ ਦੇ ਵਿੱਚ ਇਹ ਜਿਹੜਾ ਟੈਕਸ ਜਿਹਨੂੰ ਭੰਡ ਟੈਕਸ ਕਿਹਾ ਜਾਂਦਾ ਹੈ ਉਹ ਜਿਹਨੇ ਨਹੀਂ ਪਚਾਇਆ ਉਹ ਅਫਸਰ ਸਾਰੇ ਹੀ ਬਦਲਤੇ ਹੁਣ ਅਗਲੇ ਅਫਸਰ ਏਸੀਆਂ ਤੱਕ ਹੋਰ ਮਹਿਕਮਿਆਂ ਤੱਕ ਪਹੁੰਚਣਗੇ ਇਸ ਕਰਕੇ ਮੈਂ ਲੋਕਾਂ ਨੂੰ ਵੀ ਕਲੈਰਟੀ ਦੇਣਾ ਚਾਹਨਾ ਬਈ ਇਹ ਹਾਲਾਤ ਦੇਖ ਲਓ ਕੀ ਨੇ ਜਿਹੜੀ ਕ੍ਰਾਪਸ਼ਨ ਜਿਹੜੀ ਤੁਸੀਂ ਕਹਿੰਦੇ ਹੋ ਨਾ ਵੀ ਥੱਲੇ ਤੱਕ ਲੁੱਟ ਕਿਉਂ ਮੱਚੀ ਹੈ ਉਹ ਲੁੱਟ ਤਾਂ ਮੱਚੀਆਂ ਵੀ ਪੈਸੇ ਉੱਤੇ ਪਚਾਉਣੇ ਪੁੰਦਿਆਂ ਜਿਹਨੇ ਨਹੀਂ ਪਚਾਏ ਉਹ ਅਹੁਦੇ ਤੋਂ ਜਾਊਗਾ ਤੇ ਬਹੁਤ ਚੰਗੀ ਗੱਲ ਸਾਡੀ ਸਰਕਾਰ ਆਏਗੀ ਸਾਰੇ ਹੀ ਚੰਗੇ ਅਫਸਰ ਇਮਾਨਦਾਰਾਂ ਨੂੰ ਉਹਨਾਂ ਨੂੰ ਲਾਵਾਂਗੇ ਬਿਲਕੁਲ ਪਰਵਾਹ ਨਾ ਕਰੋ ਬਹੁਤ ਦਿਨ ਥੋੜੇ ਰਹਿ ਗਏ ਆ ਬਿਲਕੁਲ ਤੁਸੀਂ ਇਮਾਨਦਾਰੀ ਨਾਲ ਤੁਹਾਨੂੰ ਲੋਕਾਂ ਦੀ ਇੱਕ ਸੇਵਾ ਮਿਲੀ ਆ ਤੁਸੀਂ ਇਹਨਾਂ ਦੇ ਕਰਕੇ ਬਿਲਕੁਲ ਕਿਸੇ ਨੇ ਦਵਾ ਥੱਲੇ ਨਹੀਂ ਆਉਣਾ ਬੇਸ਼ੱਕ ਲਾਉਂਦੇ ਆ ਲਾਉਂਦੇ ਆ ਉਹਦੇ ਪਿੱਛੇ ਨਹੀਂ ਕੰਮ ਕਰੀਦਾ ਉਹਦੇ ਪੈਸੇ ਪਿੱਛੇ ਜਿਹੜਾ ਹੈ ਉਹ ਤੁਹਾਨੂੰ ਨੌਕਰੀ ਕਰਨ ਨੂੰ ਕੋਈ ਜ਼ਰੂਰਤ ਨਹੀਂ ਜੇ ਕੋਈ ਇਹ ਜੀ ਗੱਲ ਦੱਸ ਕਰਦੇ ਆ ਇਹ ਤੇ ਉਹਦੇ ਤੇ ਪ੍ਰੈਸ਼ਰ ਪਾਉਂਦੇ ਆ ਸਾਨੂੰ ਬਸ ਅਸੀਂ ਜ਼ਰੂਰ ਇਹਨਾਂ ਦੇ ਉੱਤੇ ਕਾਰਵਾਈ ਕਰਾਂਗੇ ਇਹ ਹੁਣ ਛੱਡਣੇ ਨਹੀਂ ਇਹ ਲੋਟ ਕਿਨਾਂ ਦੀ ਬੰਦ ਕਰਨੀ ਹੋ ਕਰਨੀਆਂ ਐ ਐਸਐਸਪੀ ਸਾਹਿਬ ਜਿਹੜੇ ਲਾਏ ਨੇ ਉਹਨਾਂ ਨੂੰ ਮੈਂ ਸ਼ਾਬਾਸ਼ ਵੀ ਦਿੰਦਾ ਵੀ ਤੁਸੀਂ ਇਹਨਾਂ ਦੇ ਮੂਰੇ ਨਹੀਂ ਚੁਕੇ ਇਹਨਾਂ ਦੀ ਗੋਲਕ ਚ ਪੈਸੇ ਨਹੀਂ ਪਾਏ ਕਰਪਸ਼ਨ ਨਹੀਂ ਕੀਤੀ ਉਹਨਾਂ ਦੇ ਕਹਿਣ ਤੇ ਤੁਹਾਨੂੰ ਮੁਬਾਰਕਵਾਦ ਵੀ ਆ ਤੇ ਇਸ ਕਰਕੇ ਅੱਗੇ ਚੰਗੇ ਜਿਹੜੇ ਆਉਦੇ ਆ ਉਹ ਵੀ ਸਰਕਾਰ ਆਉਣ ਤੇ ਬੀਜੇਪੀ ਤੇ ਮਿਲੂ ਦੇਖੋ ਹੋਰ ਦੇਖੀ ਇਹ ਇਹ ਮਤਲਬ ਕਿਸ ਲੈਵਲ ਦੇ ਇੱਕ ਕੱਪ ਨੇ ਕਿਸ ਲੈਵਲ ਦੇ ਇਹ ਪੈਸੇ ਨਾਲ ਕਿਸ ਜਾਨ ਨਿਕਲ ਜਾਂਦੀ ਹੈ ਨਾ ਜਿਹੜਾ ਅੱਡਾ ਬਣਾਇਆ ਸੀ ਕਪੂਥਲਾ ਹਾਊਸ ਜਿੱਥੇ ਇਲੈਕਸ਼ਨ ਕਮਿਸ਼ਨ ਨੇ ਫੜੇ ਉੱਥੇ ਗੇਟ ਤੇ ਰਜਿਸਟਰ ਸੀ ਇਹਨਾਂ ਦੇ ਦਿੱਲੀ ਵਾਲੇ ਨਹੀਂ ਬੈਠੇ ਹੁਣ ਜਿਹਦਾ ਰਜਿਸਟਰ ਚ ਨਾਮ ਨਹੀਂ ਆਇਆ ਜਿਨ੍ਹਾਂ ਜਿੰਨਾ ਜਿੰਨਾ ਐਸਐਸਪੀਆ ਨੂੰ ਜਿੰਨੇ ਜਿੰਨਾ ਪੈਸਾ ਲਾਇਆ ਸੀ ਜਿੰਨਾਂ ਦੇ ਨਾਕਮਿਸ਼ਨਰਾਂ ਨੂੰ ਜਾਂ ਹੋਰ ਪੁਲਿਸ ਵਾਲਿਆਂ ਨੂੰ ਪੈਸਾ ਲਾਇਆ ਸੀ ਉਹ ਜਿਹਦਾ ਜਿਹਦਾ ਪੈਸਾ ਨਹੀਂ ਪਹੁੰਚਿਆ ਉਹਨਾਂ ਦੀਆਂ ਬਦਲੀਆਂ ਕੱਲਾ ਜਿਹੜੀਆਂ ਉਹਨਾਂ ਦੀਆਂ ਛੁੱਟੀ ਕਰਤੀ ਐ ਐਸਐਸਪੀਆਂ ਇਹ ਕਮਿਸ਼ਨਰਾਂ ਨੇ ਛੁੱਟੀਆਂ ਕਰਤੀਆਂ ਜਿਨੇ ਇਹਨਾਂ ਦੀ ਜਿਹੜੀ ਲੁੱਟ ਦੀ ਗੋਲਕ ਉੱਚ ਜਿਨੇ ਕਪੂਤਲਾ ਉੱਜਾ ਕੇ ਪੈਸਾ ਨਹੀਂ ਦਿੱਤਾ ਉਹ ਸਾਰੇ ਐਸਐਸਪੀ ਜਿਹੜੇ ਉਹ ਲਿਸਟ ਆ ਗਈ ਆ ਅੱਜ ਉਹ ਘਰਾਂ ਨੂੰ ਚਲੇ ਗਏ ਨੇ ਕਿਉਂ ਕਿਉਂਕਿ ਉਹਨਾਂ ਨੇ ਇਹਨਾਂ ਦੇ ਪੈਸੇ ਆ ਜਿਹੜੇ ਉਹ ਰੱਖੇ ਕਈ ਤਾਂ ਅਲੱਗ ਗੱਲ ਪਰ ਕਈਆਂ ਦੇ ਕੋਲ ਇਹਨਾਂ ਨੇ ਜਮ੍ਹਾਂ ਵੀ ਕਰਾਏ ਹੋਏ ਸੀ ਉਹ ਵੀ ਪੈਸੇ ਇਹਨਾਂ ਦੇ ਮਰ ਗਏ ਕਿਉਂਕਿ ਅੱਗੇ ਅਗਲੀ ਦੀ ਚੋਣ ਇਹਨਾਂ ਦਾ ਲੀਡਰ ਹੀ ਹਾਰ ਗਿਆ ਤੇ ਉਹ ਤੁਹਾਨੂੰ ਪਤਾ ਫਿਰ ਪੈਸੇ ਰਹਿ ਜਾਂਦੇ ਹੁੰਦੇ ਤੇ ਇਹਨਾਂ ਨੇ ਉਹ ਐਸਐਸਪੀ ਜਿਨ੍ਹਾਂ ਨੇ ਇਹਨਾਂ ਨੂੰ ਪੈਸਾ ਨਹੀਂ ਦਿੱਤਾ ਉਹ ਬਦਲੇ ਹੁਣ ਅਗਲੀ ਵਾਰੀ ਡੀਸੀਆਂ ਦੀ ਜਿੱਥੇ ਇੱਕ ਡੀਸੀ ਜਿਤਨਸ ਕੀਤੇ ਉਹ ਮੈਸੇਜ ਦਿੱਤਾ ਹੁਣ ਜਿਹਨੇ ਪੈਸੇ ਨਹੀਂ ਪਚਾਏ ਉਹ ਇੱਕ ਮੈਸੇਜ ਦਿੰਦਾ ਹੈ ਵੀ ਭਾਈ ਆਪਣੇ ਆਪਣਾ ਜਿਹੜਾ ਮਹੀਨਾ ਹਫਤਾ ਹੈ ਹਫਤਾ ਹਫਤਾ ਕਹਿੰਦੇ ਆ ਇੱਧਰ ਬੰਬੇਲ ਜਾਂ ਹੋਰ ਆ ਫਿਲਮਾਂ ਜਿਹੜੇ ਕਿਤੇ ਕਹਿੰਦੇ ਕੰਮ ਚੱਲਦਾ ਸੀ ਪਹਿਲਾਂ ਉਹ ਸਭ ਕਿਤੇ ਦਾ ਬੰਦ ਆ ਹਫਤਾ ਕਿਤੇ ਨਹੀਂ ਗਾ ਪਰ ਪੰਜਾਬ ਦੇ ਵਿੱਚ ਇਹ ਜਿਹੜਾ ਟੈਕਸ ਜਿਹਨੂੰ ਭੰਡ ਟੈਕਸ ਕਿਹਾ ਜਾਂਦਾ ਹੈ ਉਹ ਜਿਹਨੇ ਨਹੀਂ ਪਚਾਇਆ ਉਹ ਅਫਸਰ ਸਾਰੇ ਹੀ ਬਦਲਤੇ ਹੁਣ ਅਗਲੇ ਅਫਸਰ ਡੀਸੀਆਂ ਤੱਕ ਹੋਰ ਮਹਿਕਮਿਆਂ ਤੱਕ ਪਹੁੰਚਣਗੇ ਇਸ ਕਰਕੇ ਮੈਂ ਲੋਕਾਂ ਨੂੰ ਇੱਕ ਕਲੈਰਟੀ ਦੇਣਾ ਚਾਹਨਾ ਬਈ ਇਹ ਹਾਲਾਤ ਦੇਖ ਲਓ ਕੀ ਨੇ ਜਿਹੜੀ ਕ੍ਰਪਸ਼ਨ ਜਿਹੜੀ ਤੁਸੀਂ ਕਹਿੰਦੇ ਹੋ ਨਾ ਵੀ ਥੱਲੇ ਤੱਕ ਲੁੱਟ ਕਿਉ ਮੱਚੀਏ ਉਹ ਲੁੱਟ ਤਾਂ ਮੱਚੀਆਂ ਵੀ ਪੈਸੇ ਉੱਤੇ ਪਚਾਉਣੇ ਪੁੰਦੇ ਜਿਹਨੇ ਨਹੀਂ ਪਚਾਏ ਉਹ ਅਹੁਦੇ ਤੋਂ ਜਾਊਗਾ ਤੇ ਬਹੁਤ ਚੰਗੀ ਗੱਲ ਆ ਸਾਡੀ ਸਰਕਾਰ ਆਏਗੀ ਸਾਡੇ ਹੀ ਚੰਗੇ ਅਫਸਰ ਦੇ ਇਮਾਨਦਾਰਾਂ ਨੂੰ ਉਹਨਾਂ ਨੂੰ ਲਾਵਾਂਗੇ ਬਿਲਕੁਲ ਪਰਵਾਹ ਨਾ ਕਰੋ ਬਹੁਤ ਦਿਨ ਥੋੜੇ ਹੀ ਰਹਿ ਗਏ ਆ ਬਿਲਕੁਲ ਤੁਸੀਂ ਇਮਾਨਦਾਰੀ ਨਾਲ ਤੁਹਾਨੂੰ ਲੋਕਾਂ ਵੀ ਇੱਕ ਸੇਵਾ ਮਿਲੀ ਆ ਤੁਸੀਂ ਇਹਨਾਂ ਦੇ ਕਰਕੇ ਬਿਲਕੁਲ ਕਿਸੇ ਨੇ ਦਵਾ ਥੱਲੇ ਨਹੀਂ ਆਉਣਾ ਬੇਸ਼ੱਕ ਲਾਉਂਦੇ ਆ ਲਾਉਂਦੇ ਆ ਉਹਦਿਆਂ ਪਿੱਛੇ ਨਹੀਂ ਕੰਮ ਕਰੀਦਾ ਉਹਦਿਆਂ ਪੈਸੇ ਪਿੱਛੇ ਜਿਹੜਾ ਹੈ ਉਹ ਤੁਹਾਨੂੰ ਨੌਕਰੀ ਕਰਨ ਨੂੰ ਕੋਈ ਜ਼ਰੂਰਤ ਨਹੀਂ ਜੇ ਕੋਈ ਇਹ ਜੀ ਗੱਲ ਦੱਸ ਕਰਦੇ ਆ ਇਹ ਤੇ ਉਹਦੇ ਤੇ ਪ੍ਰੈਸ਼ਰ ਪਾਉਂਦੇ ਆ ਸਾਨੂੰ ਬਸ ਅਸੀਂ ਜ਼ਰੂਰ ਇਹਨਾਂ ਦੇ ਉੱਤੇ ਕਾਰਵਾਈ ਕਰਾਂਗੇ ਇਹ ਹੁਣ ਛੱਡਣੇ ਨਹੀਂ ਇਹ ਲੋਟ ਕਿਨਾਂ ਦੀ ਬੰਦ ਕਰਨੀ ਉਹ ਕਰਨੀ ਆ ਐਸਐਸਪੀ ਸਾਹਿਬ ਜਿਹੜੇ ਲਾਏ ਨੇ ਉਹਨਾਂ ਨੂੰ ਮੈਂ ਸ਼ਾਬਾਸ਼ ਵੀ ਦਿੰਦਾ ਵੀ ਤੁਸੀਂ ਇਹਨਾਂ ਦੇ ਮੂਰੇ ਨਹੀਂ ਚੁਕੇ ਇਹਨਾਂ ਦੀ ਗੋਲਕਚ ਪੈਸੇ ਨਹੀਂ ਪਾਏ ਕਰਪਸ਼ਨ ਨਹੀਂ ਕੀਤੀ ਉਹਨਾਂ ਦੇ ਕਹਿਣ ਤੇ ਤੁਹਾਨੂੰ ਮੁਬਾਰਕਵਾਦ ਵੀ ਆ ਤੇ ਇਸ ਕਰਕੇ ਅੱਗੇ ਚੰਗੇ ਜਿਹੜੇ ਆਉਂਦੇ ਆ ਉਹ ਵੀ ਸਰਕਾਰ ਆਉਣ ਤੇ ਬੀਜੇਪੀ ਤੇ ਮਿਲੂਗਾ ਦੇਖੋ ਹੋਰ ਦੇਖੀ ਇਹ ਇਹ ਮਤਲਬ ਕਿਸ ਲੈਵਲ ਦੇ ਇੱਕ ਆਪ ਨੇ ਕਿਸ ਲੈਵਲ ਦੇ ਇਹ ਪੈਸੇ ਨਾਲ ਕਿਸ ਜਾਨ ਨਿਕਲ ਜਾਂਦੀ ਹੈ ਨਾ ਜਿਹੜਾ ਅੱਡਾ ਬਣਾਇਆ ਸੀ ਕਪੂਰਥਲਾ ਰੋਸ ਜਿੱਥੋਂ ਇਲੈਕਸ਼ਨ ਕਮਿਸ਼ਨ ਨੇ ਫੜੇ ਉਥੇ ਗੇਟ ਤੇ ਰਜਿਸਟਰ ਸੀ ਇਹਨਾਂ ਦੇ ਦਿੱਲੀ ਵਾਲੇ ਨਹੀਂ ਬੈਠੇ ਹੁਣ ਜਿਹਦਾ ਰਜਿਸਟਰ ਚ ਨਾਮ ਨਹੀਂ ਆਇਆ ਜਿਨ੍ਹਾਂ ਜਿੰਨਾ ਜਿੰਨਾ ਐਸਐਸਪੀਆ ਨੂੰ ਜਿੰਨੇ ਜਿੰਨਾ ਪੈਸਾ ਲਾਇਆ ਸੀ ਜਿੰਨਾ ਦਿਨ ਕਮਿਸ਼ਨਰਾਂ ਨੂੰ ਜਿਹੜਾ ਹੋਰ ਪੁਲਿਸ ਵਾਲਿਆਂ ਨੂੰ ਪੈਸਾ ਲਾਇਆ ਸੀ ਉਹ ਜਿਹਦਾ ਜਿਹਦਾ ਪੈਸਾ ਨਹੀਂ ਪਹੁੰਚਿਆ ਉਹਨਾਂ ਦੀਆਂ ਬਦਲੀਆਂ ਕੱਲ ਆ ਜੜੀਆਂ ਉਹਨਾਂ ਦੀਆਂ ਛੁੱਟੀ ਕਰਤੀ ਐ ਐਸਐਸਪੀਆਂ ਦੀ ਕਮਿਸ਼ਨਰਾਂ ਦੀਆਂ ਛੁੱਟੀਆਂ ਕਰਤੀਆਂ ਜਿਨੇ ਇਹਨਾਂ ਦੀ ਜਿਹੜੀ ਲੁੱਟ ਦੀ ਗੋਲਕ ਉਹ ਚ ਜਿਨੇ ਕਬੂਤਲਾ ਉਹ ਜਿਹੜੇ ਪੈਸਾ ਨਹੀਂ ਦਿੱਤਾ ਉਹ ਸਾਰੇ ਐਸਐਸਪੀ ਜਿਹੜੇ ਉਹ ਲਿਸਟ ਆ ਗਈ ਆ ਅੱਜ ਉਹ ਘਰਾਂ ਨੂੰ ਚਲੇ ਗਏ ਨੇ ਕਿਉਂ ਕਿਉਂਕਿ ਉਹਨਾਂ ਨੇ ਇਹਨਾਂ ਦੇ ਪੈਸੇ ਆ ਜਿਹੜੇ ਉਹ ਰੱਖੇ ਕਈ ਤਾਂ ਅਲੱਗ-ਗੱਲ ਪਰ ਕਈਆਂ ਦੇ ਕੋਲ ਇਹਨਾਂ ਨੇ ਜਮ੍ਹਾਂ ਵੀ ਕਰਾਏ ਹੋਏ ਸੀ ਉਹ ਵੀ ਪੈਸੇ ਇਹਨਾਂ ਦੇ ਮਰ ਗਏ ਕਿਉਂਕਿ ਅੱਗੇ ਅਗਲੀ ਦੀ ਚਲੋ ਇਹਨਾਂ ਦਾ ਲੀਡਰ ਹੀ ਹਾਰ ਗਿਆ ਤੇ ਉਹ ਤੁਹਾਨੂੰ ਪਤਾ ਫਿਰ ਪੈਸੇ ਰਹਿ ਜਾਂਦੇ ਹੁੰਦੇ ਤੇ ਇਹਨਾਂ ਨੇ ਉਹ ਐਸਐਸਪੀ ਜਿਨ੍ਹਾਂ ਨੇ ਇਹਨਾਂ ਨੂੰ ਪੈਸਾ ਨਹੀਂ ਦਿੱਤਾ ਉਹ ਬਦਲੇ ਹੁਣ ਅਗਲੀ ਵਾਰੀ ਡੀਸੀਆਂ ਦੀ ਜਿੱਥੇ ਇੱਕ ਡੀਸੀ ਡਿਸਮਿਸ ਕੀਤਾ ਉਹ ਮੈਸੇਜ ਦਿੱਤਾ ਹੁਣ ਜਿਹਨੇ ਪੈਸੇ ਨਹੀਂ ਪਚਾਏ ਉਹ ਇੱਕ ਮੈਸੇਜ ਦਿੰਦਾ ਹੈ ਵੀ ਭਾਈ ਆਪਣੇ ਆਪਣਾ ਜਿਹੜਾ ਮਹੀਤਾ ਹੈ ਹਫਤਾ ਹੈ ਹਫਤਾ ਕਹਿੰਦੇ ਐ ਇੱਧਰ ਬੰਬਈਲ ਜਾਂ ਹੋਰ ਫਿਲਮਾਂ ਚ ਜਿਹੜੇ ਕਿਤੇ ਕਹਿਜਾ ਕੰਮ ਚੱਲਦਾ ਸੀ ਪਹਿਲਾਂ ਉਹ ਸਭ ਕਿਤੇ ਦਾ ਬੰਦ ਆ ਹਫਤਾ ਕਿਤੇ ਨਹੀਂ ਗਾ ਪਰ ਪੰਜਾਬ ਦੇ ਵਿੱਚ ਇਹ ਜਿਹੜਾ ਟੈਕਸ ਜਿਹਨੂੰ ਭਗ ਟੈਕਸ ਕਿਹਾ ਜਾਂਦਾ ਹੈ ਉਹ ਜਿਹਨੇ ਨਹੀਂ ਪਚਾਇਆ ਉਹ ਅਫਸਰ ਸਾਰੇ ਹੀ ਬਦਲਤੇ ਹੁਣ ਅਗਲੇ ਅਫਸਰ ਟੀਸੀਆਂ ਤੱਕ ਹੋਰ ਮਹਿਕਮਿਆਂ ਤੱਕ ਪਹੁੰਚਣਗੇ ਇਸ ਕਰਕੇ ਮੈਂ ਲੋਕਾਂ ਨੂੰ ਇੱਕ ਕਲੈਰਟੀ ਦੇਣਾ ਚਾਹੁੰਦਾ ਵੀ ਇਹ ਹਾਲਾਤ ਦੇਖ ਲਓ ਕਿ ਨੇ ਜਿਹੜੀ ਕ腐ਪਸ਼ਨ ਜਿਹੜੀ ਤੁਸੀਂ ਕਹਿੰਦੇ ਹੋ ਨਾ ਵੀ ਥੱਲੇ ਤੱਕ ਲੁੱਟ ਕਿਉਂ ਮੱਚੀ ਹੈ ਉਹ ਲੁੱਟ ਤਾਂ ਮੱਚੀ ਵੀ ਪੈਸੇ ਉੱਤੇ ਪਚੌਣੀ ਪੁੰਦੀ ਹੈ ਜਿਹਨੇ ਨਹੀਂ ਪਚਾਇਆ ਉਹ ਅਹੁਦੇ ਤੋਂ ਜਾਊਗਾ ਤੇ ਬਹੁਤ ਚੰਗੀ ਗੱਲ ਸਾਡੀ ਸਰਕਾਰ ਆਏਗੀ ਸਾਡੇ ਹੀ ਚੰਗੇ ਅਫਸਰ ਨੇ ਇਮਾਨਦਾਰਾਂ ਨੂੰ ਉਹਨਾਂ ਨੂੰ ਲਾਵਾਂਗੇ ਬਿਲਕੁਲ ਪਰਵਾਹ ਨਾ ਕਰੋ ਬਹੁਤ ਦਿਨ ਥੋੜੇ ਹੀ ਰਹਿ ਗਏ ਆ ਬਿਲਕੁਲ ਤੁਸੀਂ ਇਮਾਨਦਾਰੀ ਨਾਲ ਤੁਹਾਨੂੰ ਲੋਕਾਂ ਨੂੰ ਇੱਕ ਸੇਵਾ ਮਿਲੀ ਆ ਤੁਸੀਂ ਇਹਨਾਂ ਦੇ ਕਰਕੇ ਬਿਲਕੁਲ ਕਿਸੇ ਨੇ ਦਵਾ ਥੱਲੇ ਟਿਕ ਨਹੀਂ ਆਉਣਾ ਬੇਸ਼ੱਕ ਲਾਉਂਦੇ ਆ ਲਾਉਂਦੇ ਆ ਉਹਦੇ ਪਿੱਛੇ ਨਹੀਂ ਕੰਮ ਕਰੀਦਾ ਉਹਦੇ ਪੈਸੇ ਪਿੱਛੇ ਜਿਹੜਾ ਹੈ ਉਹ ਤੁਹਾਨੂੰ ਨੌਕਰੀ ਕਰਨ ਨੂੰ ਕੋਈ ਜ਼ਰੂਰਤ ਨਹੀਂ ਜੇ ਕੋਈ ਇਹ ਜੀ ਗੱਲ ਦੱਸ ਕਰਦੇ ਆ ਇਹ ਤੇ ਉਹਦੇ ਤੇ ਪ੍ਰੈਸ਼ਰ ਪਾਉਂਦੇ ਆ ਸਾਨੂੰ ਦੱਸੋ ਅਸੀਂ ਜ਼ਰੂਰ ਇਹਨਾਂ ਦੇ ਉੱਤੇ ਕਾਰਵਾਈ ਕਰਾਂਗੇ ਇਹ ਹੁਣ ਛੱਡਣੇ ਨਹੀਂ ਇਹ ਲੋਟ ਕਿਨਾਂ ਦੀ ਬੰਦ ਕਰਨੀ ਹੋ ਕਰਨੀ ਆ ਐਸਐਸਪੀ ਸਾਹਿਬ ਜਿਹੜੇ ਲਾਏ ਨੇ ਉਹਨਾਂ ਨੂੰ ਮੈਂ ਸ਼ਾਬਾਸ਼ ਵੀ ਦਿੰਦਾ ਵੀ ਤੁਸੀਂ ਇਹਨਾਂ ਦੇ ਮੂਰੇ ਨਹੀਂ ਚੁਕੇ ਇਹਨਾਂ ਦੀ ਗੋਲਕ ਚ ਪੈਸੇ ਨਹੀਂ ਪਾਏ ਕਰਪਸ਼ਨ ਨਹੀਂ ਕੀਤੀ ਉਹਨਾਂ ਦੇ ਕਹਿਣ ਤੇ ਤੁਹਾਨੂੰ ਮੁਬਾਰਕਵਾਦ ਵੀ ਆ ਤੇ ਇਸ ਕਰਕੇ ਅੱਗੇ ਚੰਗੇ ਜਿਹੜੇ ਆਉਂਦੇ ਆ ਉਹ ਵੀ ਸਰਕਾਰ ਆਉਣ ਤੇ ਬੀਜੇਪੀ ਤੇ ਮਿਲੂ